ਸਤਿ ਸ਼੍ਰੀ ਅਕਾਲ ਦੋਸਤੋ, ਬਰਾੜ ਫਾਰਮ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮੱਲਣ, ਬਾਈ ਕੋਲੇ ਤਿੰਨ ਪਸ਼ੂ ਵਿਕਾਊ ਆ। ਕੱਲੀ ਕੱਲੀ ਗਾਂ ਦੀ ਤੁਹਾਨੂੰ ਡਿਟੇਲ ਦੇ ਦਿੰਨੇ ਆ। ਹਾਂਜੀ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲੇ ਤਿੰਨ ਜਾਨਵਰ ਆ ਜੀ। ਆ ਜਿਹੜੀ ਵਹਿੜ ਆ ਜੀ, ਇਹ ਦੂਜੇ ਸੂਏ ਵਾਸਤੇ 4.5 ਮਹੀਨਿਆਂ ਦੀ ਗੱਭਣ ਆ ਜੀ ਤੇ 2-2 ਕਿਲੋ ਦੁੱਧ ਆ ਇਹ ਥੱਲੇ।
ਠੀਕ ਹੈ ਜੀ।
ਇਹਨੂੰ ਤੋਰ ਕੇ ਵਿਖਾ ਦਿੰਦੇ।
ਹਾਂ, ਤੋਰ ਕੇ ਦਿਖਾਓ ਜੀ। ਬਾਈ ਤੁਸੀਂ ਚੈੱਕ ਕਰ ਲਓ, ਬਾਈ ਤੋਰ ਕੇ ਵਿਖਾਊਗਾ, ਕੋਈ ਵੀ ਖੋਟ ਛਾਂਕ ਨਹੀਂ। ਤਿੰਨੇ ਪਸ਼ੂ ਆ ਜਿਹੜੇ
ਹੁਣ ਚੋਈ ਦੀ ਵੀਡੀਓ ਆ।
ਇਹ ਹੁਣ ਵੀਰ ਵੀ ਇਦੋਂ ਪਹਿਲਾਂ ਚੋਲੀਆਂ। ਇਹ ਚੋਈ ਦਾ ਲੇਵਾ ਤੁਸੀਂ ਇੱਕ ਵਾਰ ਦੇਖ ਲਓ। ਕਈ ਯਾਰ ਬਾਈ ਕਹਿ ਦਿੰਦਾ ਵੀ ਲੇਵੇ ਦੀ ਤਾਂ ਢਿੱਲੀ ਆ, ਪਰ ਹੁਣੇ ਹੀ ਬਾਈ ਕਹਿੰਦਾ ਅਸੀਂ ਚੋ ਕੇ ਹਟੇ ਆ। ਵੀਡੀਓ ਬਣਾਉਣ 'ਚ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ। ਇਹ ਇੱਕ ਨੰਬਰ ਪਸ਼ੂ ਆ ਦੋਸਤੋ। ਹੁਣ ਜਿਹੜਾ 2 ਨੰਬਰ ਪਸ਼ੂ ਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ, ਬਾਈ ਡਿਟੇਲ ਦੱਸੂਗਾ ਸਾਰੀ। ਕੀ ਮੁੱਲ ਰੱਖਦੇ ਆ ਬਾਈ ਜੀ ਇਹਦਾ?
ਮੁੱਲ ਇਹਦਾ ਜੀ 40,000 ਆ
ਅੱਛਾ ਜੀ, ਦੇਣ ਲੈਣ ਦੱਸੋ ਜੀ।
ਤੇ 36,000 ਦੀ ਦੇ ਦਾਂਗੇ।
ਠੀਕ ਹੈ ਜੀ। ਬਾਈ ਕਹਿੰਦਾ ਵੀ 36,000 ਦੀ ਆਪਾਂ ਦੇ ਦਿਆਂਗੇ, 40,000 ਰੁਪਈਆ ਬਾਈ ਕਹਿੰਦਾ ਮੁੱਲ ਆ। 2 ਨੰਬਰ ਵੈੜ ਦਿਖਾਓ ਜੀ। ਹਾਂਜੀ ਬਾਈ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਬਾਈ 4.5 ਮਹੀਨਿਆਂ ਦੀ ਗੱਭਣ ਆ, ਦੁੱਧ ਨਹੀਂ ਦਿੰਦੀ, ਥਣਾਂ ਦੀ ਓਕੇ ਆ ਇਹ।
ਠੀਕ ਹੈ ਜੀ। ਥਣਾਂ ਦੀ ਬਾਈ ਕਹਿੰਦਾ ਓਕੇ ਆ, ਦੁੱਧ ਦਿੰਦੀ ਨਹੀਂ, ਗੱਭਣ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਹੁਣ ਬਾਈ ਤੋਰ ਕੇ ਵਿਖਾਊਗਾ 2 ਨੰਬਰ ਪਸ਼ੂ ਦੋਸਤੋ।
ਇਹ ਸਾਹੀਵਾਲ ਗਾਂ ਦੁੱਧ ਦੇਊਗੀ 12 13 13 14।
ਸਾਹੀਵਾਲ ਗਾਂ ਨਸਲਾ, ਦੁੱਧ 14-15 ਕਿਲੋ ਬਾਈ ਕਹਿੰਦਾ ਦੇ ਦੂਗੀ ਇਹ ਜਦੋਂ ਪੂਰੀ ਤਿਆਰ ਹੋ ਗਈ।
ਝੋਲੀ ਝੋਲੀ ਦੀ ਬਹੁਤ ਖੁੱਲੀ।
ਝੋਲੀ ਦੀ ਪੂਰੀ ਖੁੱਲੀ ਆ, ਦੇਖ ਲਓ ਦੋਸਤੋ ਧਿਆਨ ਨਾਲ। ਬਹੁਤ ਚੰਗੀ ਨਸਲ ਆ, ਸਾਹੀਵਾਲ ਤਾਂ ਬਹੁਤ ਘੱਟ ਮਿਲਦੀਆਂ, ਤੁਹਾਨੂੰ ਵੀ ਪਤਾ। ਕੀ ਰੇਟ ਕਰਦੇ ਆ ਬਾਈ ਜੀ ਇਹਦਾ?
ਇਹਦਾ ਮੁੱਲ 14,000 ਆ,
ਠੀਕ ਹੈ ਜੀ।
12,000 ਦੀ ਵੈੜ ਦੇ।
ਬਾਈ ਕਹਿੰਦਾ ਵੀ 14,000 ਰੁਪਈਆ ਆਪਾਂ ਮੁੱਲ ਮੰਗਦੇ ਆ ਤੇ 12,000 ਦੀ ਆਪਾਂ ਵੈੜ ਆ ਜਿਹੜੀ ਇਹ ਦੇ ਦਿਆਂਗੇ। ਸੋ ਜਿਹੜੇ ਵੀ ਵੀਰ ਨੂੰ ਚਾਹੀਦੀ ਹੋਵੇ ਉਹ ਬਾਈ ਨਾਲ ਸੰਪਰਕ ਕਰਿਓ। 3 ਨੰਬਰ ਵੈੜ ਬਾਈ, ਇਹਦੇ ਬਾਰੇ ਦੱਸੋ।
ਇਹ ਦੂਜੇ ਸੂਏ ਵਾਸਤੇ ਬਈ 10 ਦਿਨਾਂ ਦਾ ਟੀਕਾ ਭਰਾਇਆ, 2-2 ਕਿਲੋ ਦੁੱਧ ਆ, ਥਣਾਂ ਦੀ ਗੁਲਾਬੀ ਥਣ ਲੱਗਿਆ, ਬਹੁਤ ਠੰਡੀ ਸੀਲ ਆ।
ਠੀਕ ਹੈ ਜੀ।
ਇਧਰੋਂ ਇਹਦਾ ਵੀ ਹੁਣ ਚੋਈ ਆ ਇਹ।
ਗੁਲਾਬੀ ਥਾਣਾ ਬਾਈ, ਇਹ ਵੀ ਚੋਈ ਆ, ਬਹੁਤ
ਥਣਾਂ ਥੁਣਾਂ ਦੀ ਓਕੇ, ਬੈਣ ਨਿਆਣੇ ਤੋਂ ਭਾਵੇਂ ਜਿਵੇਂ ਮਰਜ਼ੀ ਚੋਈ ਜਾ। ਹਾਂ,
ਠੰਡੀ ਸੀਲ ਆ ਬਾਈ, ਬਿਲਕੁਲ ਗੁਲਾਬੀ ਥਾਣਾ, ਚਾਰੇ ਇੱਕੋ ਜਿਹੇ ਜਮਾਂ।
ਬਹੁਤ ਚੰਗੀ ਵੈੜ ਆ, ਲੰਮੀ ਲੰਮੀ ਬਹੁਤ ਆ ਬਈ ਯਾਰ ਤੇ ਕੱਦ ਕੁੱਦ ਵਾਲੀ ਆ।
ਲੱਖ ਰੁਪਈਏ ਦੀ ਵੈੜ ਆ ਬਾਈ ਜੀ ਜਦੋਂ ਪੂਰੀ ਤਿਆਰ ਹੋ ਗਈ।
ਹੁਣ ਇਹਦੇ ਸੀਮਨ ਲੱਗਿਆ ਵੀ ਜੇ ਰਹਿ ਰੂਗੀ ਤਾਂ ਬਹੁਤ ਚੰਗੀ।
ਬਾਈ ਕਹਿੰਦਾ ਵੀ ਟੀਕਾ ਭਰਾਇਆ, ਅੱਗੇ ਗਾਂਹ ਅਗਲੇ ਦੀ ਕਿਸਮਤ ਆ ਜੇ ਰਹਿ ਜੇ ਤਾਂ। ਦੋਸਤੋ ਚਾਲ ਦੀ ਤੁਸੀਂ ਵੇਖ ਲਓ, ਥਣ ਲੇਵੇ ਦੀ ਵੇਖ ਲਓ, ਬਿਲਕੁਲ ਸਾਫ਼ ਆ। ਕੀ ਮੁੱਲ ਕਰਦੇ ਆ ਬਾਈ ਜੀ ਇਹਦਾ
ਇਹਦਾ ਮੁੱਲ 22,000 ਆ ਜੀ।
ਤੇ ਕਿੰਨੇ ਕਦੋਂ ਤੱਕ ਦੇ ਦੋਗੇ ਬਾਈ ਜੀ?
ਇਹ 19,000 ਦੀ ਵੈੜ ਦੇ ਦਾਂਗੇ।
ਬਾਈ ਕਹਿੰਦਾ ਵੀ 22,000 ਰੁਪਈਆ ਆਪਾਂ ਇਹਦਾ ਮੁੱਲ ਕਰਦੇ ਹਾਂ ਤੇ 19,000 ਦੀ ਬਾਈ ਕਹਿੰਦਾ ਵੈੜ ਆਪਾਂ ਦੇ ਦਿਆਂਗੇ। ਸੋ ਤਿੰਨੇ ਵੈੜਾਂ ਦੋਸਤੋ ਤੁਹਾਨੂੰ ਦਿਖਾ ਦਿੰਗਾ, ਜਿਹੜੇ ਵੀ
ਜਾਇਜ਼ ਹੀ ਭਾਅ ਆ ਬਾਈ ਤੇ ਨਾਲੇ ਗੱਭਣਾ।
ਤਿੰਨੇ ਹੀ ਭਾਅ 'ਚ ਆ ਤੇ ਤਿੰਨੇ ਹੀ ਗੱਭਣਾ। ਸੋ ਜਿਹੜੇ
ਨਹੀਂ, ਤਿੰਨੇ ਨਹੀਂ ਗੱਭਣਾ ਬਾਈ, ਇਹਦੇ ਤਾਂ ਸੀਮਨ ਲੱਗਿਆ, ਇਹ ਚੈੱਕ ਤੇ ਨਹੀਂ ਹੁੰਦੀ।
ਹਾਂ,
ਆਹ ਚੈੱਕ ਕਰ, ਦੋਨੇ ਚੈੱਕ ਪਾਸ।
ਸੋ ਜਿਹੜੇ ਵੀ ਵੀਰ ਨੂੰ ਚਾਹੀਦੇ ਹੋਵੇ ਮੋਬਾਇਲ ਨੰਬਰ।
ਹਟ।